ਸ੍ਰੀ ਰਾਹੁਲ ਚਾਬਾ ਨੇ ਸੰਗਰੂਰ ਦੇ ਡਿਪਟੀ ਕਮਿਸ਼ਨਰ ਵਜੋਂ ਆਪਣਾ ਅਹੁਦਾ ਸੰਭਾਲ ਲਿਆ ਹੈ। ਇਸ ਮੌਕੇ ਉਹਨਾਂ ਕਿਹਾ, ਲੋਕਾਂ ਨੂੰ ਸਰਕਾਰੀ ਦਫ਼ਤਰਾਂ ਵਿੱਚੋਂ ਨਿਰਾਸ਼ ਨਹੀਂ ਪਰਤਣ ਦਿੱਤਾ ਜਾਵੇਗਾ। ਪੰਜਾਬ ਸਰਕਾਰ ਦੀਆਂ ਸਕੀਮਾਂ ਨੂੰ ਘਰ ਘਰ ਪਹੁੰਚਾਉਣ ਲਈ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਖੇਤੀਬਾੜੀ ਖੇਤਰ ਦੀਆਂ ਮੁਸ਼ਕਲਾਂ ਦੂਰ ਕਰਨ ਲਈ ਵੀ ਪਹਿਲ ਦਿੱਤੀ ਜਾਵੇਗੀ।
ਸੰਗਰੂਰ ਵਿੱਚ ਰਾਹੁਲ ਚਾਬਾ ਨੇ ਸੰਗਰੂਰ ਦੇ ਡਿਪਟੀ ਕਮਿਸ਼ਨਰ ਦਾ ਚਾਰਜ ਲੈ ਲਿਆ ਹੈ। ਸੰਦੀਪ ਰਿਸ਼ੀ ਦੀ ਜਗ੍ਹਾ ਤੇ ਹੁਣ ਰਾਹੁਲ ਚਾਬਾ ਸੰਗਰੂਰ ਦੇ ਨਵੇਂ ਡਿਪਟੀ ਕਮਿਸ਼ਨਰ ਹੋਣਗੇ। ਪੁਰਾਣੇ ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ ਨੇ ਨਵੇਂ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਨੂੰ ਬੁੱਕੇ ਦੇ ਕੇ ਸੰਗਰੂਰ ਵਿੱਚ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਰਾਹੁਲ ਚਾਬਾ ਨੇ ਕਿਹਾ ਕਿ ਸੰਗਰੂਰ ਵਿੱਚ ਉਹਨਾਂ ਦੀ ਕੋਸ਼ਿਸ਼ ਰਹੇਗੀ ਕਿ ਕਿਸੇ ਵੀ ਸਰਕਾਰੀ ਦਫ਼ਤਰ ਵਿੱਚ ਆਮ ਲੋਕਾਂ ਨੂੰ ਨਿਰਾਸ਼ਾ ਦਾ ਸਾਹਮਣਾ ਨਾ ਕਰਨਾ ਪਵੇ। ਆਮ ਲੋਕਾਂ ਦੀ ਹਰ ਗੱਲ ਸਰਕਾਰੀ ਦਫ਼ਤਰਾਂ ਵਿੱਚ ਸੁਣੀ ਜਾਵੇਗੀ ਅਤੇ ਖੇਤੀਬਾੜੀ ਨੂੰ ਪ੍ਰਫੁੱਲਿਤ ਕਰਨਾ ਉਹਨਾਂ ਦੀ ਪ੍ਰਮੁੱਖਤਾ ਰਹੇਗੀ। ਉਹਨਾਂ ਕਿਹਾ ਕਿ ਉਹ ਯਕੀਨੀ ਬਣਾਉਣਗੇ ਕਿ ਸੰਗਰੂਰ ਦੇ ਸਰਕਾਰੀ ਅਦਾਰਿਆਂ ਵਿੱਚ ਮੁਲਾਜ਼ਮ ਆਪਣੀ ਡਿਊਟੀ ਤੇ ਸਮੇਂ ਸਿਰ ਆਉਣ ਅਤੇ ਇਮਾਨਦਾਰੀ ਨਾਲ ਆਪਣਾ ਕੰਮ ਕਰਨ।
ਤਕਰੀਬਨ 1 ਸਾਲ ਦਾ ਪੀਰੀਅਡ ਮੈਂ ਇੱਥੇ ਸੰਗਰੂਰ ਦੇ ਵਿੱਚ ਐਜ਼ ਡਿਪਟੀ ਕਮਿਸ਼ਨਰ ਕੰਮ ਕੀਤਾ। ਮੈਂ 14 ਸਤੰਬਰ ਨੂੰ ਜੁਆਇਨ ਕੀਤਾ ਸੀ। ਸੋ ਆਪਣੇ ਆਪ 'ਚ ਬੜੀ ਮਨ ਨੂੰ ਸੈਟੀਸਫੈਕਸ਼ਨ ਹੈ ਕਿ ਕਾਫੀ ਜਿਹੜੇ ਕੰਮ ਸੀ ਅਸੀਂ ਜਿਹੜੇ ਕਈ ਸਾਲਾਂ ਤੋਂ ਅੜੇ ਪਏ ਸੀ, 2-3, 3-3 ਸਾਲ ਤੋਂ ਅੜੇ ਪਏ ਸੀ, ਉਹ ਕੰਪਲੀਟ ਹੋਏ। ਚਾਹੇ ਉਹ HPCL ਦੀ ਪਾਈਪਲਾਈਨ ਦਾ ਇਸ਼ੂ ਸੀ ਜਾਂ ਨੈਸ਼ਨਲ ਹਾਈਵੇ ਦੇ ਬੜੇ ਕੰਟੈਂਸ਼ੀਅਸ ਇਸ਼ੂ ਸੀ, ਸਾਰੇ ਅਸੀਂ ਐਜ਼ ਏ ਟੀਮ, ਮੈਂ ਔਰ ਐਸਐਸਪੀ ਸਾਹਿਬ ਔਰ ਮੇਰੀ ਸਾਰੀ ਟੀਮ ਜਿਹੜੀ ਆ, ਮੇਰੇ ਐਸਡੀਐਮ ਸਾਹਿਬਾਨ, ਮੇਰੇ ਤਹਿਸੀਲਦਾਰ ਸਾਹਿਬਾਨ, ਸਾਰਿਆਂ ਨੇ ਰਲ ਕੇ ਅਸੀਂ ਐਡਮਿਨਿਸਟ੍ਰੇਸ਼ਨ ਨੇ ਇੱਕ ਟੀਮ ਦੇ ਤੌਰ ਤੇ ਕੰਮ ਕੀਤਾ ਔਰ ਸਾਰੇ ਸਾਡੇ ਕੰਮ ਰਿਜ਼ੋਲਵ ਹੋਏ। ਇਸ ਤੋਂ ਬਿਨਾਂ ਡਿਵੈਲਪਮੈਂਟ ਵਰਕਸ ਜਿਹੜੇ ਸੀ, ਉਹ ਵੀ ਸਾਰੇ ਟਾਈਮਲੀ ਐਗਜ਼ੀਕਿਊਟ ਕੀਤੇ। ਜਿੰਨੇ ਸਾਡੇ ਕੋਲ ਫੰਡਸ ਪ੍ਰਾਪਤ ਹੋਏ ਸੀ, ਸਾਰਿਆਂ ਦੀ ਅਸੀਂ ਟਾਈਮਲੀ ਐਗਜ਼ੀਕਿਊਸ਼ਨ ਕੀਤੀ। ਔਰ ਮੇਨਲੀ ਪਬਲਿਕ ਜਿਹੜੀ ਆ ਉਹਨੂੰ ਸਾਡਾ ਇੱਕ, ਕਿਉਂਕਿ ਅਸੀਂ ਪਬਲਿਕ ਸਰਵਿਸ ਦੇ ਵਿੱਚ ਹਾਂ, ਤਾਂ ਪਬਲਿਕ ਨੂੰ ਸਰਵ ਕਰਨਾ ਸਾਡਾ ਮੁੱਖ ਜਿਹੜਾ ਮੰਤਵ ਹੈ, ਉਹ ਅਸੀਂ ਇਨਸ਼ੋਰ ਕੀਤਾ ਕਿ ਹਰ ਵਿਅਕਤੀ ਦੀ ਸੁਣਵਾਈ ਹੋਵੇ ਆਫਿਸ ਦੇ ਵਿੱਚ ਔਰ ਉਹਨਾਂ ਨੂੰ ਜਿਹਦਾ ਜਾਇਜ਼ ਕੰਮ ਹੈ ਉਹਦੇ ਵਿੱਚ ਕਿਸੇ ਕਿਸਮ ਦੀ ਦੇਰੀ ਨਾ ਹੋਵੇ, ਕਰਪਸ਼ਨ ਫ੍ਰੀ ਐਡਮਿਨਿਸਟ੍ਰੇਸ਼ਨ ਹੋਵੇ। ਉਹ ਸਾਰਾ ਕੁਝ ਅਸੀਂ ਕੋਸ਼ਿਸ਼ ਕੀਤੀ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਹੈ ਇੱਕ ਚੰਗਾ ਸਵੱਛ ਪ੍ਰਸ਼ਾਸਨ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਬਿਲਕੁਲ ਬੜਾ ਸੈਟੀਸਫਾਈਡ ਹਾਂ ਔਰ ਸੰਗਰੂਰ ਦੇ ਲੋਕਾਂ ਦਾ ਬਹੁਤ ਰਿਣੀ ਹਾਂ, ਜਿਨ੍ਹਾਂ ਨੇ ਇਸ ਇੱਕ ਸਾਲ ਦੇ ਛੋਟੇ ਜਿਹੇ ਪੀਰੀਅਡ ਦੇ ਵਿੱਚ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ। ਔਰ ਮੈਂ ਆਪਣੀ ਸਾਰੀ ਟੀਮ ਦਾ ਵੀ ਇੱਕ ਵਾਰੀ ਫਿਰ thanks ਕਰਦਾ, ਮੇਰੇ ਮੀਡੀਆ ਦੇ ਸਾਰੇ ਦੋਸਤਾਂ ਦਾ ਮੈਂ thanks ਕਰਦਾ, ਜਿਨ੍ਹਾਂ ਨੇ ਬੜੀ ਸਪੋਰਟ ਦਿੱਤੀ ਔਰ ਹਰ ਇੱਕ ਐਫਰਟ ਦੇ ਵਿੱਚ ਉਹਨਾਂ ਨੇ ਸਾਡਾ ਸਾਥ ਦਿੱਤਾ। Thank you.
ਬਹੁਤ ਐਕਸਾਈਟਿਡ ਹਾਂ, ਕਿਉਂਕਿ ਕੰਮ ਕਰਨ ਦੇ ਬਹੁਤ ਮੌਕੇ ਮਿਲਣਗੇ ਐਂਡ ਆਪਣੇ ਵੱਲੋਂ ਜੋ ਵੱਧ ਤੋਂ ਵੱਧ ਕਰ ਸਕਦੇ ਹਾਂ, ਜੋ ਯੋਗਦਾਨ ਪਾ ਸਕਦੇ ਹਾਂ ਲੋਕਾਂ ਦਾ ਜੀਵਨ ਬੈਟਰ ਕਰਨ ਲਈ, ਚੰਗਾ ਕਰਨ ਲਈ, ਉਹ ਮੈਂ ਸਾਰੇ ਯਤਨ ਜਿਹੜੇ ਨੇ, ਉਪਰਾਲੇ ਹੈ, ਉਹ ਕਰਾਂਗਾ।
ਤੇ ਮੈਨੂੰ ਪਤਾ ਮਿਹਨਤ ਕਰਨੀ ਪਏਗੀ ਐਂਡ ਉਹਦੇ ਲਈ ਮੈਂ ਪੂਰਾ ਤਿਆਰ ਬਰ ਤਿਆਰ ਹਾਂ।
ਹੁਣ ਤੱਕ ਸਰ, ਤੁਹਾਡੇ ਵੱਲੋਂ ਕਿੱਥੇ ਕਿੱਥੇ ਸੇਵਾਵਾਂ ਨੇ ਜਿਹੜੀਆਂ ਦਿੱਤੀਆਂ ਗਈਆਂ ਨੇ?
ਮੈਂ ਆਪਣੀ ਜਿਹੜਾ ਕਰੀਅਰ ਸੀਗਾ, ਬਤੌਰ ਪੀਸੀਐਸ ਆਫੀਸਰ ਸਟਾਰਟ ਕੀਤਾ ਸੀ ਤੇ ਮੇਰੀ ਪਹਿਲੀ ਪੋਸਟਿੰਗ ਹੋਈ ਸੀਗੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਬਤੌਰ ਪੀਜੀਓ, ਪਬਲਿਕ ਗ੍ਰੀਵੈਂਸ ਅਫਸਰ। ਉਸ ਤੋਂ ਬਾਅਦ ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਤੌਰ ਐਸਡੀਐਮ ਬਟਾਲਾ ਤੇ ਉਸ ਤੋਂ ਬਾਅਦ ਬਠਿੰਡਾ ਜ਼ਿਲ੍ਹੇ ਦੇ ਵਿੱਚ ਬਤੌਰ ਏਡੀਸੀ, then ADC ਮੈਂ ਸਰਵ ਕੀਤਾ ਹੈ ਕਪੂਰਥਲਾ ਦੇ ਵਿੱਚ। 550 ਸਾਲਾ ਜਿਹੜਾ ਹੋਇਆ ਸੀਗਾ ਗੁਰੂ ਨਾਨਕ ਦੇਵ ਜੀ ਦਾ, ਤੇ ਉਹਦੇ ਵਿੱਚ ਬਤੌਰ ਐਡੀਸ਼ਨਲ ਚੀਫ ਐਗਜ਼ੈਕਟਿਵ ਅਫਸਰ ਜਿੰਨੇ ਵੀ ਫੀਲਡ ਦੇ ਪ੍ਰਬੰਧ ਕੀਤੇ ਗਏ ਸੀਗੇ ਉਸ ਦੌਰਾਨ, ਪ੍ਰਕਾਸ਼ ਪੁਰਬ ਦੌਰਾਨ, ਤੇ ਉਹਦੇ ਵਿੱਚ ਸੇਵਾ ਕਰਨ ਦਾ ਮੌਕਾ ਜਿਹੜਾ ਸੀ ਮੈਨੂੰ ਮਿਲਿਆ ਸੀ। ਤੇ ਉਸ ਤੋਂ ਉਪਰੰਤ ਮੈਂ 2 ਸਾਲ ਏਡੀਸੀ ਲੁਧਿਆਣਾ ਵੀ ਰਿਹਾ ਤੇ then Hoshiarpur ਦੇ ਵਿੱਚ ਅਗੇਨ ਏਡੀਸੀ, ਤੇ ਹੁਣ ਸੰਗਰੂਰ ਬਤੌਰ ਡੀਸੀ ਬਦਲੀ ਹੋਣ ਤੋਂ ਪਹਿਲਾਂ ਮੈਂ ਐਡੀਸ਼ਨਲ ਚੀਫ ਐਗਜ਼ੈਕਟਿਵ ਅਫਸਰ ਇਨਵੈਸਟ ਪੰਜਾਬ ਦੇ ਵਿੱਚ ਸੀਗਾ ਤੇ ਨਾਲ ਨਾਲ ਦੇ ਨਾਲ ਮੈਂ ਮੈਨੇਜਿੰਗ ਡਾਇਰੈਕਟਰ ਪੰਜਾਬ ਇਨਫੋਟੈਕ ਦੇ ਵਿੱਚ ਸੀਗਾ ਤੇ ਹੁਣ ਤੁਹਾਡੇ ਸਾਹਮਣੇ ਹਾਂ ਮੈਂ।
ਸਰ, ਸੰਗਰੂਰ ਦੇ ਲਈ ਕੀ ਕਹਿਣਾ ਚਾਹੋਗੇ? ਜਦੋਂ ਤੋਂ ਅਨਾਉਂਸ ਹੋਇਆ, ਤੁਸੀਂ ਸੰਗਰੂਰ ਨੂੰ ਰੀਡ ਕੀਤਾ ਹੋਊਗਾ, ਕੋਈ ਰੋਡ ਮੈਪ ਜਾਂ ਕੁਝ ਨਵੀਂ ਚੀਜ਼ ਤੁਹਾਡੇ ਦਿਮਾਗ 'ਚ?
ਸੰਗਰੂਰ ਦੇ ਲਈ ਮੈਂ ਦੇਖਿਆ ਇਹ ਖੇਤੀਬਾੜੀ ਪ੍ਰਧਾਨ ਜਿਹੜਾ ਹੈ ਇਹ ਇਲਾਕਾ ਹੈ ਐਂਡ ਇੱਥੇ ਕਾਫੀ ਜਿਹੜੀਆਂ ਸਮੱਸਿਆਵਾਂ ਨੇ ਉਹ ਖੇਤੀਬਾੜੀ ਦੇ ਨਾਲ ਹੀ ਰਿਲੇਟਡ ਨੇ ਤੇ ਉਹਦੇ ਬਾਰੇ ਮੇਰਾ ਸਭ ਤੋਂ ਜ਼ਿਆਦਾ ਫੋਕਸ ਜਿਹੜਾ ਹੈ ਉਹ ਹੋਏਗਾ ਕਿ ਕਿਸ ਢੰਗ ਨਾਲ ਜਿਹੜਾ ਹੈ ਆਪਾਂ ਉਹਨਾਂ ਨੂੰ ਥੋੜ੍ਹਾ ਘਟਾ ਸਕੀਏ।
ਜੀ ਸਰ, ਸ਼ਹਿਰ ਲਈ ਵੀ ਕੋਈ ਨਵੇਂ ਪ੍ਰੋਗਰਾਮ ਘੜੇ ਜਾਣਗੇ?
ਤੇ
ਹਿਸਟੋਰੀਕਲ ਸ਼ਹਿਰ ਹੈ ਪੁਰਾਣਾ ਸੰਗਰੂਰ, ਜੇ ਇਤਿਹਾਸ ਦੀ ਗੱਲ ਕਰੀ ਜਾਵੇ ਤਾਂ।
ਤੇ ਦੇਖੋ, ਸਭ ਤੋਂ ਪਹਿਲਾਂ ਤਾਂ ਹੈ ਕਿ ਲੋਕਾਂ ਦੀ ਜਿਹੜੀ ਆਮਦ ਹੈ ਇੱਕ, ਉਹ ਪ੍ਰੋਪਰ ਹੋਣੀ ਚਾਹੀਦੀ ਹੈ ਤੇ ਸੜਕਾਂ ਜਿਹੜੀਆਂ ਨੇ ਚੰਗੀ ਤਰ੍ਹਾਂ ਕਿ ਉਹਨਾਂ ਦਾ ਆਉਣ ਜਾਣ ਹੋ ਗਿਆ ਐਂਡ ਸਫਾਈ ਜਿਹੜੀ ਹੈ, ਕਿਉਂਕਿ ਅਲਟੀਮੇਟਲੀ ਜਿਹੜੇ ਬਾਹਰ ਤੋਂ ਟੂਰਿਸਟ ਆਉਂਦੇ ਨੇ ਤੇ ਉਹਨਾਂ ਦਾ ਸਭ ਤੋਂ ਪਹਿਲਾ ਇੰਪ੍ਰੈਸ਼ਨ ਜਿਹੜਾ ਸ਼ਹਿਰ ਦੇ ਉੱਤੇ ਜਾਂ ਜ਼ਿਲ੍ਹੇ ਬਾਰੇ ਇਹੀ ਪੈਂਦਾ ਜੋ ਸੜਕਾਂ ਦਾ ਹਾਲ ਹੋਏ, ਆਲੇ ਦੁਆਲੇ ਜੋ ਹੋਏ। ਸੋ ਅਲਟੀਮੇਟਲੀ ਜਿਹੜਾ ਸਫਾਈ ਹੈ ਉਹਦੇ ਵੱਲ ਮੇਰਾ ਬਹੁਤ ਜ਼ਿਆਦਾ ਧਿਆਨ ਹੋਏਗਾ ਤੇ ਇਹਦੇ ਬਾਰੇ ਜ਼ਰੂਰ ਆਪਣੇ ਵੱਲੋਂ ਯਤਨ ਉਪਰਾਲੇ ਕੀਤੇ ਜਾਣਗੇ ਕਿ ਕੇਵਲ ਤੇ ਕੇਵਲ ਸੰਗਰੂਰ ਸ਼ਹਿਰ ਹੀ ਨਹੀਂ, ਜਿੰਨੀਆਂ ਵੀ ਸਾਡੇ ਸਬ ਡਿਵੀਜ਼ਨਲ ਸਿਟੀਜ਼ ਨੇ ਤੇ ਸਾਰਿਆਂ ਦੇ ਬਾਰੇ ਜਿਹੜਾ ਹੈ ਉਹ ਧਿਆਨ ਕੀਤਾ ਜਾਏਗਾ।
Okay sir.